ਵਰੀ, ਦਾਜ ਐਂਡ ਵਰੀ, ਦਾਜ ਐਂਡ ਵਰੀ, ਸਭ ਤੋਂ ਰੇਟ।
ਘੱਟ 21 ਦਿਨ ਸਪੈਸ਼ਲ ਦਾਜ ਐਂਡ ਵਰੀ,
ਦਾਜ ਐਂਡ ਵਰੀ,
ਦਾਜ ਐਂਡ ਵਰੀ, ਦਾਜ ਐਂਡ ਵਰੀ। ਦਾਜ ਵਰੀ ਦੇ ਹੈਵੀ ਸੂਟ ਬਣਾਉਣਾ ਚਾਹੁੰਦੇ ਹੋ ਜੀ?
ਹਾਂਜੀ।
ਅਗਰ ਹੈਵੀ ਸੂਟ ਬਣਾਉਣਾ ਚਾਹੁੰਦੇ ਵਰੀ ਦੇ, ਅਸੀਂ ਲੈ ਕੇ ਆਏ ਕੁਝ ਸੈਂਪਲ, ਅੱਠ ਸੈਂਪਲ ਲੈ ਕੇ ਦਾਜ ਐਂਡ ਵਰੀ ਦੇ ਹੈਵੀ ਸੂਟਾਂ ਦੀ ਗੱਲ ਕਰ ਰਿਹਾ ਮੈਂ, ਹੈਵੀ ਸੂਟਾਂ ਦੀ ਗੱਲ ਕਰ ਰਿਹਾ ਭਾਜੀ। ਜਿੰਨੇ ਫੈਂਸੀ ਡਿਜ਼ਾਈਨ ਆਣਗੇ, ਸਾਰੇ ਹੈਵੀ ਆਣਗੇ ਤੇ ਕੰਮ ਆਊਗਾ ਬਾਜ਼ਾਰ ਨਾਲੋਂ ਹਟ ਕੇ ਭਾਜੀ।
ਹੈਵੀ ਸੂਟ ਆਣਗੇ। ਹਾਂ। ਤੇ ਇਹ 21 ਦਿਨਾਂ ਦਾ ਮੇਲਾ ਲਾਇਆ।
21 ਦਿਨਾਂ ਸਪੈਸ਼ਲ ਤੇ ਡਿਜ਼ਾਈਨ ਚੈੱਕ ਕਰਾ ਦੇ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਆ।
21 ਦਿਨਾਂ 'ਚ ਸਪੈਸ਼ਲ ਲੈਸ ਮਿਲੂਗੀ।
ਲੈਸ ਮਿਲੂਗੀ।
ਰੇਟ ਬਹੁਤ ਘੱਟ ਹੈ।
ਬਹੁਤ ਘੱਟ ਰੇਟਾਂ ਤੇ ਦਾਜ ਐਂਡ ਵਰੀ ਵਾਲੇ ਸੂਟ ਚੈੱਕ ਕਰਾ ਰਿਹਾ ਮੈਂ। ਕੁਝ ਸੈਂਪਲ ਚੈੱਕ ਕਰੋ, ਸੈਂਪਲ ਚੈੱਕ ਕਰੋ, ਜਿਨ੍ਹਾਂ ਦੇ ਦੁਪੱਟੇ ਹੈਵੀ ਹੈ। ਆਹ ਦੇਖੋ, ਆਰਟੀਕਲ ਚੈੱਕ ਕਰੋ ਜੀ, ਇੰਨੇ ਸੋਹਣੇ ਸੋਹਣੇ ਦੁਪੱਟੇ ਦਾਜ ਐਂਡ ਵਰੀ ਵਾਲੇ ਤੁਹਾਡੇ ਸਪੈਸ਼ਲ ਸੂਟ ਲੈ ਕੇ ਆਇਆ ਜੀ।
ਲਓ ਜੀ, ਵਿਆਹ ਸ਼ਾਦੀਆਂ ਵਾਲੇ।
ਸਪੈਸ਼ਲ ਸੂਟ ਹੈ ਜੀ ਇਹ। ਕੁਝ ਸਪੈਸ਼ਲ ਹੁੰਦੇ ਆ, ਸਪੈਸ਼ਲ ਹੈ ਬਾਈ ਜੀ। ਆਹ ਦੇਖੋ, ਸਾਰਾ ਹੀ ਸਪੈਸ਼ਲ ਸੂਟ ਹੈ, ਬੋਟਮ ਤੇ ਵਰਕ ਹੈ, ਆਰਟੀਕਲ ਬਹੁਤ ਪਿਆਰਾ ਹੈ। ਅੱਗੇ ਦੇਖੋ ਦਬਕੇ ਦਾ ਕੰਮ ਭਾਜੀ, ਦਬਕੇ ਦਾ ਕੰਮ ਦਿਖਾਓ ਬਾਈ।
ਸਾਰਾ ਦਬਕੇ ਦਾ ਕੰਮ ਆਊ, ਬੇਸ ਆਣਗੇ ਨਵੇਂ ਜੀ ਇਹਦੇ, ਪਿਓਰ ਦੇ ਬੇਸ ਹੈ, ਦਬਕੇ ਦਾ ਕੰਮ ਹੈ, ਦੁਪੱਟੇ ਤੇ ਵੀ ਫੋਰ ਸਾਈਡ ਦਬਕੇ ਦਾ ਕੰਮ ਹੋਇਆ ਹੋਇਆ। ਅਗਲਾ ਆਰਟੀਕਲ ਦਿਖਾਓ ਪ੍ਰਦੀਪ ਜੀ।
ਆਹ ਦੇਖੋ, ਡਿਜ਼ਾਈਨ ਦੇਖੋ। ਅਗਰ ਤੁਸੀਂ ਦਾਜ ਐਂਡ ਵਰੀ ਬਣਾਉਣੀ ਹੈ, ਤੁਹਾਡੀ ਇਹ ਬੇਟੀ ਦੀ ਮੈਰਿਜ, ਤੁਹਾਡੇ ਇਹ ਬੇਟੇ ਦੀ ਮੈਰਿਜ, ਅਸੀਂ ਦੇ ਰਹੇ ਹਾਂ ਸਪੈਸ਼ਲ 21 ਦਿਨ ਅੰਦਰ ਦਾਜ ਐਂਡ ਵਰੀ ਵਾਲੇ ਫੈਂਸੀ ਸੂਟ, ਉਹ 50% ਆਫ ਤੇ। ਜਿਹੜਾ ਕੰਮ ਚੈੱਕ ਕਰੋ ਜੀ, ਐਡਾ ਸੋਹਣਾ ਜਗਦਾ ਹੋਇਆ ਕੰਮ, ਮੁਸਕਰਾਉਂਦਾ ਹੋਇਆ ਕੰਮ, ਬਹੁਤ ਹੀ ਪਿਆਰਾ ਏ ਕਲਾਸ ਪੀਸ ਹੈ, ਏ ਕਲਾਸ ਕੁਆਲਿਟੀ ਹੈ। ਮੇਰੇ ਤੋਂ ਜਿੰਨੇ ਡਿਜ਼ਾਈਨ ਆਏ ਨਾ, ਸਾਰੇ ਫੈਂਸੀ ਆਏ ਭਾਜੀ।
ਸਾਰੇ ਫੈਂਸੀ ਆਏ ਆ।
ਫੈਂਸੀ ਆਏ। ਆਹ ਦੇਖੋ, ਕੰਮ ਦੇਖੋ ਭਾਜੀ।
ਆ ਲਓ ਜੀ, ਸਪੈਸ਼ਲ ਨੰਦਾਂ ਵਾਲਾ ਸੂਟ।
ਬਿਲਕੁਲ, ਬਿਲਕੁਲ।
ਸਪੈਸ਼ਲ ਨੰਦਾਂ ਵਾਲਾ ਸੂਟ ਆਇਆ ਜੀ, ਬਹੁਤ ਘੱਟ ਰੇਟਾਂ ਤੇ ਆਇਆ ਹੈਗਾ। ਹੈਵੀ ਸੂਟ ਆਊਗਾ, ਪੂਰਾ ਹੈਵੀ ਆਊਗਾ ਦੁਪੱਟਾ ਭਾਜੀ ਇਹਦਾ।
ਆਹ ਕੀ ਹੈ?
ਇਹ ਇਹਦੇ ਬਾਜੂ ਹੈ ਭਾਜੀ।
ਇਹ ਪੌਣੀ ਬਾਜੂ ਹੈ।
ਪੌਣੀ।
ਭਰੀ ਹੋਈ ਬਾਜੂ ਹੈ।
ਫੁੱਲ ਭਰੀ ਹੋਈ।
ਤੇ ਇਹਦੀ ਬੈਕ ਭਾਜੀ?
ਬੈਕ ਫਰੰਟ ਪੂਰਾ ਹੈਵੀ ਹੈ ਭਾਜੀ। ਆ ਲਓ, ਜਿੰਨੇ ਮੰਨ ਲਓ ਆਹ ਆਣਗੇ ਪੌਂਚੇ।
ਇਹ ਪੌਂਚੇ ਹੈ।
ਪੌਂਚੇ ਆ ਗਏ।
ਆਹ ਕੀ ਹੈ ਭਾਜੀ?
ਇਹ ਆ ਗਈ ਇਹਦੀ ਬੈਕ ਭਾਜੀ।
ਖੋਲ ਦਿਖਾ ਯਾਰ ਸਰ, ਖੋਲ ਦਿਖਾ। ਇਹ ਕੀ ਕੀ ਹੈਵੀ ਹੈ, ਫੜ ਇਹਨੂੰ। ਇਹ ਆ ਲਓ ਜੀ।
ਸਾਹਿਲ ਭਾਜੀ।
ਸੋਹਣੇ ਸੋਹਣੇ।
ਅੱਜ ਉਹ ਗੱਲਾਂ ਕਰੀ ਜਾਂਦੇ, ਸਹੀ ਗੱਲਾਂ ਕਰੀ ਜਾਂਦੇ ਆ।
ਮੈਂ ਕਿਹਾ ਬਿਲਕੁਲ ਸਹੀ ਗੱਲ ਕਰ ਰਿਹਾ ਭਾਜੀ, ਤੁਸੀਂ ਵੈਰਾਈਟੀ ਦੇਖੋ, ਤਾਂ ਹੀ ਮੈਂ ਆਰਾਮ ਨਾਲ ਬੈਠਾ ਹੋਇਆ। ਮੈਂ ਕਿਹਾ ਭਾਜੀ ਵੈਰਾਈਟੀ ਬੜੀ ਵਧੀਆ
ਬਹੁਤ ਸੋਹਣੇ ਦਿਖਾ ਰਹੇ ਆ।
ਜੀ, ਫਰੰਟ ਵਿਦ ਬੈਕ। ਆਹ ਫਰੰਟ ਹੈ ਇੱਕ, ਇੱਕ ਬੈਕ ਹੈ ਜੀ। ਇੱਕ ਫਰੰਟ ਹੈ ਜੀ, ਇੱਕ ਬੈਕ ਹੈ, ਪਲੱਸ ਬਾਜੂ ਹੈ ਪੌਣੇ ਤੇ ਪੌਂਚੇ ਦੇ ਕੰਮ ਵੀ ਹੈ ਭਾਜੀ।
ਪੌਂਚਿਆਂ ਤੇ ਪੂਰਾ ਹੈਵੀ।
ਧਾਰੇ ਵੀਰੇ, ਧਾਰੇ, ਧਾਰੇ, ਕੰਮ ਧਾਰੇ ਵੀਰੇ।
ਪੌਂਚਿਆਂ ਤੇ ਪੂਰਾ ਹੈਵੀ ਕੰਮ ਆਊਗਾ। ਆ ਲਓ, ਪੂਰਾ ਹੈਵੀ ਸੂਟ ਹੈ ਇਹ ਨੰਦਾਂ ਵਾਲਾ ਭਾਜੀ, ਸਪੈਸ਼ਲ ਆਂਦੇ ਆ ਇਹ ਸੂਟ। ਰਾਣੀ, ਰੈੱਡ, ਮਰੂਨ, ਔਰੇਂਜ, ਇਹ ਕਲਰ ਤੇ ਸਪੈਸ਼ਲ ਆਂਦੇ ਆ।
ਲੋ ਜੀ, ਚੈੱਕ ਕਰ ਲਓ, ਫਰੰਟ ਵੀ ਹੈਵੀ ਹੈ ਤੇ ਬੈਕ ਵੀ ਹੈਵੀ ਹੈ ਤੇ ਦੁਪੱਟਾ ਵੀ ਹੈਵੀ ਹੈ ਤੇ ਬਾਜੂ ਵੀ ਹੈਵੀ ਹੈ ਤੇ ਪੌਂਚੇ ਵੀ ਹੈਵੀ ਹੈ। ਦਾਜ ਐਂਡ ਵਰੀ ਵਾਸਤੇ ਸਪੈਸ਼ਲ ਸੂਟ ਆ ਗਏ ਨੇ ਆਪਣੇ ਕੋਲੋਂ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ। ਅਗਲੇ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ ਸਾਹਿਲ ਭਾਜੀ।
ਦਾਜ ਐਂਡ ਵਰੀ, ਸਪੈਸ਼ਲ ਦਾਜ ਐਂਡ ਵਰੀ, ਆ ਭਾਜੀ, ਮੇਰੇ ਕੋਲੇ ਸਪੈਸ਼ਲ ਦਾਜ ਐਂਡ ਵਰੀ ਵਾਲੇ ਸੂਟ ਆ ਗਏ, ਜਿਵੇਂ ਭਾਜੀ ਹੋਰਾਂ ਨੇ ਦਿਖਾਏ ਨਾ।
ਹਾਂਜੀ।
ਉਵੇਂ ਮੇਰੇ ਕੋਲ ਵੀ ਬਹੁਤ ਸੋਹਣੇ ਸੋਹਣੇ ਤੇ ਕੁਝ ਸਿਲੈਕਟਡ ਡਿਜ਼ਾਈਨ ਹੈ। ਆਹ ਦੇਖੋ, ਇਹ ਹੈ ਭਾਜੀ ਪਿਓਰ ਦਬਕੇ ਦਾ ਕੰਮ, ਜੋ ਨਾ ਕਾਲਾ ਪਵੇ ਤੇ ਨਾ ਹੀ ਇਹਨੂੰ ਕੋਈ ਖਰਾਬੀ ਆਵੇ। ਸੈਂਟ ਲਾਓ, ਵਿਆਹ ਸ਼ਾਦੀ ਤੇ ਡੀਓ ਲਾਓ, ਇਹ ਨਹੀਂ ਖਰਾਬ ਹੁੰਦਾ ਜੀ। ਜਿਹੜੀ ਇਹਦੀ ਸ਼ਾਈਨਿੰਗ ਹੈ ਨਾ, ਇਸੇ ਤਰ੍ਹਾਂ ਹੀ ਰਹਿਣੀ ਹੈ। ਤੇ ਦੂਜਾ ਇਹਦੇ ਚ ਡਿਜ਼ਾਈਨ ਦੇਖੋ, ਜਾਮਾਬਾਦ ਬਨਾਰਸੀ ਦੇ। ਆ ਲੋ ਭਾਜੀ, ਪਿਓਰ ਗੋਲਡ, ਮਤਲਬ ਕਿ ਗਹਿਣਾ ਪਾ ਲਿਆ, ਸੂਟ ਪਾ ਲਿਆ।
ਪਿਓਰ 24 ਕੈਰਟ ਭਾਜੀ।
ਪਿਓਰ ਦਬਕਾ।
24 ਕੈਰਟ ਭਾਜੀ। ਦਬਕਾ ਭਾਜੀ।
ਹਾਂਜੀ।
ਫੈਂਸੀ ਆਈਟਮ ਹੈ।
ਫੈਂਸੀ।
ਇਹ ਆਪਣਾ ਬਾਜ਼ਾਰ ਨਾਲੋਂ ਰੇਟ ਘੱਟ ਹੈ ਜੀ।
ਮੈਂ ਕਿਹਾ ਫੇਰ ਤੁਸੀਂ ਮਜ਼ਾਕ ਕਰੀ ਜਾਂਦੇ।
ਨਹੀਂ ਵੀਰੇ, ਨਹੀਂ, ਭੈਣਾਂ ਨੂੰ ਦੱਸਣਾ, ਮੈਨੂੰ ਭੈਣਾਂ ਨੂੰ ਦੱਸਣਾ ਵੀਰੇ ਆਪਾਂ।
ਇਹ ਲੋ ਜੀ, ਤੁਹਾਨੂੰ ਦੱਸ ਦਿੰਦੇ ਆ ਭੈਣੋ, ਗੋਠੀ ਵਰਲਡ ਵਾਈਡ ਤੇ ਜੋ ਰੇਟ ਮਿਲਣਾ ਹੈ, ਬਾਜ਼ਾਰ 'ਚ ਤੁਹਾਨੂੰ ਡਬਲ ਹੀ ਮਿਲਣਾ ਹੈ, ਤੇ ਇੱਥੇ ਮਿਲਣਾ ਅੱਧਾ, 24,000 ਵਾਲਾ 12,000।
ਲੋ ਜੀ, ਇੰਨੇ ਸੋਹਣੇ ਸੋਹਣੇ ਦੁਪੱਟਿਆਂ ਵਾਲੇ ਸੂਟ ਆ ਗਏ। ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟਾ ਜੀ।
ਸਪੈਸ਼ਲ ਆਫਰਾਂ ਦੇ ਵਿੱਚ ਦੇ ਦੇਣਾ ਸੂਟ 5-500 ਦੇ। ਆ ਚੈੱਕ ਕਰ ਲਓ ਜੀ, ਰੇਟ 11-1100 ਵਾਲੇ, 1000-1000 ਵਾਲੇ ਸੂਟ ਦੇਣ ਲੈਣ ਨੂੰ ਦੇਣੇ ਆ, ਕੋਈ ਫੰਕਸ਼ਨ ਆਪਣੇ ਘਰੇ ਦੇਣੇ ਆ ਵੀਰੇ, 500 ਰੁਪਏ ਰੇਂਜ ਚ ਆ ਗਏ ਸੂਟ। ਆ 5-500 ਰੁਪਏ ਰੇਂਜ ਦੇ ਵਿੱਚ ਸੂਟ ਦੇ ਦੇਣੇ ਆ। ਦੁਪੱਟੇ ਬਹੁਤ ਸੋਹਣੇ ਆ, ਨਵੀਆਂ ਚੀਜ਼ਾਂ, ਨਾਲੇ ਕੱਪੜੇ ਨਵੇਂ ਡਿਸਕਾਊਂਟ ਰੇਟ ਦੇ। ਵੀਰ ਜੀ, 500 ਤੋਂ ਸਟਾਰਟ ਕਰਤਾ ਸੂਟ। ਆ ਚੈੱਕ ਕਰੋ ਜੀ, 1550। ਆ ਲਓ ਜੀ, ਹੈਂਡ ਵਰਕ ਦਾ ਸੂਟ ਹੈ, 1550। ਜਿਹੜੇ ਬਾਜ਼ਾਰ ਦੇ ਵਿੱਚ ਮਿਲ ਰਿਹਾ ਕੋਈ 6000 ਦਾ, ਕੋਈ 3000 ਦਾ, ਇਹ ਆਪਾਂ ਉਦੋਂ ਵੀ ਘੱਟ ਦੇ ਤੇ ਅੱਧੋ ਅੱਧ ਕਰਤੇ, ਰੇਟ ਬਹੁਤ ਹੀ ਜ਼ਿਆਦਾ ਲੈਸ। ਅੱਗੇ ਦਿਖਾਉਂਦੇ ਆ।
ਆ ਚੱਕੋ ਅਗਲਾ ਡਿਜ਼ਾਈਨ, ਆ ਚੱਕੋ ਜੀ ਅਗਲਾ ਡਿਜ਼ਾਈਨ। ਆ ਲੋ ਵੀਰੇ, ਡਿਜ਼ਾਈਨ ਚੈੱਕ ਕਰਾਓ ਤੇ ਰੇਟ ਚੈੱਕ ਕਰਾਓ। 1750 ਦੀ ਰੇਂਜ 'ਚ 3500 ਵਾਲਾ ਗਲਾਸ ਟਿਸ਼ੂ ਦਾ ਹੈਂਡ ਵਰਕ ਵਾਲਾ ਸੂਟ ਹੈ, ਨਾਲ ਦੁਪੱਟਾ ਆਏਗਾ ਕਢਾਈ ਵਾਲਾ। ਆ ਲੋ ਭਾਜੀ, ਆ ਦੇਖੋ, ਇਹ ਆ ਗਈ ਡਿਜੀਟਲ ਪ੍ਰਿੰਟਿੰਗ। ਆ ਲੋ ਜੀ, ਡਿਜੀਟਲ ਪ੍ਰਿੰਟਿੰਗ ਬਰਬਰੀ ਦੇ ਉੱਤੇ ਨਵੇਂ ਨਵੇਂ ਡਿਜ਼ਾਈਨ ਆ ਰਹੇ ਆ ਵੀਰੇ, ਨਵੇਂ ਨਵੇਂ ਰੰਗ ਆ ਰਹੇ ਆ। ਆ ਲੋ, ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ ਭਾਜੀ, ਗੋਟਾ ਪੱਤੀ ਤੋਂ ਲੈ ਕੇ ਹੈ।
ਜੀ, ਰੇਟ 1100 ਵਾਲਾ ਦੇ ਦੇਣਾ 550। ਕਿੰਨਾ ਜੀ? 550। ਵੀਰ ਜੀ, ਜਾਰਜਟ ਦਾ ਸੂਟ ਹੈ, ਮੁਕੈਸ਼ ਵਾਲਾ, ਨਵੀਂ ਚੀਜ਼ ਹੈ। ਆ ਪਿਓਰ ਕਰੇਪ ਦੇ ਉੱਪਰ ਆ ਗਿਆ, 950 ਰੁਪਏ ਦੀ ਨਵੀਂ ਚੀਜ਼ ਹੈ। ਆ ਚੈੱਕ ਕਰ ਲਓ, ਡਿਸਕਾਊਂਟ ਰੇਟ ਚੱਲੀ ਦਾ 21 ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ ਗੋਠੀ ਵਰਲਡ ਵਾਈਡ ਨੇ ਮਚਾ ਰੱਖੀ ਹੈ ਧੂਮ, ਨਵੀਆਂ ਚੀਜ਼ਾਂ ਡਿਸਕਾਊਂਟ ਰੇਟ ਤੇ। ਆ ਵੀਰ ਜੀ, ਕਰੇਪ ਦੇ ਸੂਟ ਆ, ਪਿਓਰ ਦੁਪੱਟੇ ਨਾਲ ਕਰੇਪ ਦੇ ਸੂਟ, ਰੇਟ ਕਿੰਨਾ ਹੈ? 950।
धूम मची है, धूम मची है, धूम मची है, धूम मची है। 21 दिन के मेले की गोठी वालों के धूम मची है। अब ਭਾਜੀ ਆ ਲੋ, ਡਿਜ਼ਾਈਨਰ ਸੂਟ ਵੀ ਲਓ, ਡਿਜੀਟਲ ਪ੍ਰਿੰਟਿੰਗ ਵੀ ਲਓ। ਇਹ ਹੈ ਜੀ ਆਫਰ 21 ਦਿਨਾਂ ਦੇ ਮੇਲੇ।
ਇਹ 2450 ਦੀ ਰੇਟ ਦੇ ਵਿੱਚ ਰਾਮ ਟੈਕਸ ਦੇ ਸੂਟ ਆ ਚੈੱਕ ਕਰੋ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ। ਇਹ 2450। ਆ ਪਾਰਟੀ ਵੇਅਰ ਸੂਟ ਆ ਗਏ ਵੀਰੇ, ਹੈਵੀ ਸੂਟ, ਰੇਟ 2450, ਹੈਵੀ ਸੂਟ, ਦੁਪੱਟੇ ਹੈਵੀ, ਡਿਜ਼ਾਈਨਰ ਸੂਟ, ਰੰਗ ਮਿਲਣਗੇ ਤਿੰਨ ਤਿੰਨ ਚਾਰ ਚਾਰ ਇੱਕ ਸੂਟ ਦੇ ਵਿੱਚ, 2450।
ਤੋਂ ਚ ਵੀ ਮਿਲ ਜਾਣੇ ਤੁਹਾਨੂੰ ਕਾਟਨ ਦੇ ਸੂਟ ਦੁਪੱਟੇ। ਆ ਲੋ ਜੀ, ਸੋਲੋ ਕਲਰ ਬਣ ਕੇ ਆਇਆ, ਮੈਰੂਨ ਤੇ ਸਕਿਨ ਕੰਟਰਾਸਟ ਦੇ ਵਿੱਚ 650 ਦੀ।
ਜੀ, 600 ਵੀ ਦੇ ਦਾਂਗੇ, ਨਵੀਆਂ ਚੀਜ਼ਾਂ 6-600 ਰੁਪਏ ਰੇਂਜ ਦੇ ਵਿੱਚ। ਆ ਚੈੱਕ ਕਰ ਲਓ, ਡਿਜ਼ਾਈਨ ਕਿੱਡੇ ਸੋਹਣੇ ਆ। ਆ ਰੰਗਾਂ ਮੈਚਿੰਗ ਚੈੱਕ ਕਰ ਲਓ ਵੀਰ ਜੀ, 600 ਰੁਪਏ ਰੇਂਜ ਦੇ ਵਿੱਚ, ਕੋਈ ਐ ਨਹੀਂ ਆ 650। ਆ ਲਓ, ਚੈੱਕ ਕਰ ਲਓ, 600। ਵੀਡੀਓ ਲਾਸਟ ਤੱਕ ਦੇਖੋ।
ਲਓ, ਜਰੀ ਦੇ ਨਾਲ ਨਾਲ ਗੋਟਾ ਪੱਤੀ ਲਓ, ਹਰ ਵੈਰਾਈਟੀ ਮਿਲੇਗੀ ਤੁਹਾਨੂੰ 50% ਆਫ ਤੇ। ਨਵੇਂ ਡਿਜ਼ਾਈਨ, ਨਵੀਆਂ ਆਈਟਮਾਂ, ਅੱਧੇ ਰੇਟ, ਕਿਤੇ ਨਹੀਂ ਮਿਲਣੇ, ਮਿਲਣੇ ਗੋਠੀ
ਆ ਕੇ ਵੀਰੇ 1200 ਰੇਂਜ ਚ। ਆ ਚੈੱਕ ਕਰ ਲਓ ਗਲੇ ਵਾਲੇ ਆਰਟੀਕਲ, ਕੱਪੜਾ ਬਹੁਤ ਸੋਹਣਾ, ਪਾਰਟੀ ਵੇਅਰ ਬੇਸ ਦੇ ਉੱਪਰ, ਰੇਟ 1200। ਸੈੱਟ ਚਾਰ ਕਲਰਾਂ ਦਾ ਸੂਟ ਬਹੁਤ ਸੋਹਣਾ ਆ ਚੁੱਕਿਆ ਹੈ, ਡਿਸਕਾਊਂਟ ਰੇਟ ਗੋਠੀ।
ਜੇ ਉਹ 1200 ਹੈ ਤਾਂ ਇਹ 1150 ਹੈ। ਆ ਲਓ ਭਾਜੀ, 1150 ਦੇ ਵਿੱਚ neck style, pearl work, digital.
Georgette ਦਾ ਸੂਟ ਹੈ 550, ਰੇਟ ਬਹੁਤ ਘੱਟ ਹੈ। ਨਵੀਆਂ ਚੀਜ਼ਾਂ, ਡਿਸਕਾਊਂਟ ਰੇਟ 21 ਦਿਨਾਂ ਦੀ ਸਪੈਸ਼ਲ ਆਫਰ ਦੇ ਵਿੱਚ ਤੀਜਾ ਦਿਨ ਸਟਾਰਟ ਹੋ ਗਿਆ, ਰੇਟ 550।
550, 500, ਉਹਨਾਂ ਦੇ ਨਾਲ 550। ਆ ਲਓ 500, ਜਰੀ ਵਰਕ ਦੇ ਵਿੱਚ 500 ਵਾਲਾ।
ਚੈੱਕ ਕਰ ਲਓ ਜੀ, 1150 ਦਾ ਸੂਟ ਹੈ, ਨੈਕ ਵਾਲਾ, ਹੈਂਡ ਵਰਕ, ਬੀਡਸ ਦਾ ਕੰਮ, ਰੇਟ 1150। ਨਵੀਂ ਚੀਜ਼, ਨਵੀਂ ਰੇਟ, ਡਿਸਕਾਊਂਟ ਦੇ ਵਿੱਚ ਗੋਠੀ ਵਰਲਡ ਵਾਈਡ।
ਪੌਂਚੇ ਵਰਕ ਵਾਲਾ ਕ੍ਰਸ਼ ਗਲਾਸ।
ਰੇਟ ਭਾਜੀ, ਰੇਟ?
ਰੇਟ ਭਾਜੀ 2350, 2350, 2350, 4600 ਵਾਲਾ 2350।
1550, V shape neck designer suit, organic ਦੇ ਪਾਰਟੀ ਵੇਅਰ ਸੂਟ ਆ ਚੁੱਕਾ 1550, 1550, ਚਾਰ ਰੰਗ ਆ ਚੁੱਕੇ ਡਿਜ਼ਾਈਨ ਡਿਸਕਾਊਂਟ ਦੇ ਵਿੱਚ।
ਦੇ ਵਿੱਚ ਪੌਂਚੇ ਵਰਕ ਵਾਲਾ ਗਲਾਸ ਦੇ ਉੱਤੇ ਗਲਾਸ ਦੇ ਦੁਪੱਟੇ ਨਾਲ ਕਢਾਈ ਵਾਲਾ ਸੂਟ ਆ ਗਿਆ ਹੈਗਾ 21 ਦਿਨਾਂ ਦੇ ਮੇਲੇ 'ਚ।
ਆ ਗਿਆ ਜੀ ਹੈਵੀ ਸੂਟ ਕਰੇਪ ਦੇ ਵਿੱਚ 1800, ਗੋਠੀ ਵਰਲਡ ਵਾਈਡ ਤੇ ਡਿਸਕਾਊਂਟ ਚੱਲਿਆ 21 ਦਿਨਾਂ ਦੀ ਸਪੈਸ਼ਲ।
ਦੇ ਵਿੱਚ ਮਿਰਰ ਵਰਕ ਵਾਲਾ ਬਹੁਤ ਹੀ ਸ਼ਾਨਦਾਰ ਚਾਰ ਕਲਰਾਂ ਦੇ ਨਾਲ ਮੇਰੇ ਕੋਲ ਡਿਜੀਟਲ ਪ੍ਰਿੰਟਿੰਗ ਦਾ ਆ ਗਿਆ।
ਜੀ 1650, ਕਿਤੇ ਜਾਣ ਦੀ ਲੋੜ ਨਹੀਂ, ਪਾਰਟੀ ਵੇਅਰ ਸੂਟ ਲੈਣੇ ਆ ਜਾਓ, ਘੱਟ ਰੇਟ ਲਾਤੇ 1650 ਦੇ। ਜੇ ਦਾਜ ਐਂਡ ਵਰੀ ਬਣਾਉਣੀ ਤਾਂ ਆ ਜਾਓ 1650 ਦੇ ਰੇਂਜ।
1250, 1250, 1250, 1250 ਦੇ ਵਿੱਚ ਬਹੁਤ ਹੀ ਸ਼ਾਨਦਾਰ ਕੰਟਰਾਸਟ ਦੁਪੱਟੇ ਵਾਲਾ ਕਨਸੈਪਟ ਆਇਆ ਮੇਰੇ ਕੋਲ।
ਚੈੱਕ ਕਰ ਲਓ ਜੀ, 600 ਰੁਪਏ ਰੇਂਜ ਚ ਹੈਵੀ ਸੂਟ ਨਾਲ ਦੁਪੱਟਾ ਵਧੀਆ ਫੋਰ ਸਾਈਡ 600। ਆਹ ਕਲਰ ਚਾਰਟ ਚੈੱਕ ਕਰ ਲਓ ਜੀ 600। ਆਹ ਕਰ ਲਓ ਚੈੱਕ 600, ਪੰਜ ਕਲਰ ਆ ਚੁੱਕੇ 600 ਰੁਪਏ।
ਮੇਲੇ ਵਿੱਚ ਜੇ ਵੈਰਾਈਟੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ।
3 ਦਿਨ ਹੋ ਚੁੱਕੇ ਆ ਪੂਰੇ ਵੀਰੇ, ਨਵੀਆਂ ਚੀਜ਼ਾਂ ਨਵੇਂ ਦਿਨ ਲੈਣ ਵਾਸਤੇ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।